ਅਸਲਾਮ ਵਾਲੇਕੁਮ ਰਹਿਮਤੁੱਲਾਹਿ ਵਬਰਕਾਤੁ। ਸੋ ਸਾਰੇ ਦੋਸਤ ਮਿੱਤਰਾਂ ਨੂੰ ਸਲਾਮ, ਸਤਿ ਸ੍ਰੀ ਅਕਾਲ, ਰਾਮ ਰਾਮ। ਸੋ ਆਓ ਤੁਹਾਡੇ ਲਈ ਅੱਜ ਕਲਾਮ ਮਾਤਾ ਮੋਹਣੀ ਦੀ, ਮਾਤਾ ਮੋਹਣੀ ਦੀ ਕਲਾਮ ਹੈ, ਜਿਹੜੀ ਕਿ ਸਾਨੂੰ ਸਾਡੇ ਗੁਰੂ ਕੋਲੋਂ ਮਿਲੀ, ਅੱਗੇ ਤੁਹਾਡੀ ਖਿਦਮਤ 'ਚ ਪੇਸ਼ ਕਰ ਰਹੇ ਹਾਂ। ਬਹੁਤ ਸੋਹਣੀ ਕਲਾਮ ਹੈ, ਸਾਫ਼ ਸੁਥਰੀ ਕਲਾਮ, ਵਸ਼ੀਕਰਨ ਕਲਾਮ, ਸੰਗਤ ਰੁਕ ਗਈ ਉਹਦੇ ਲਈ ਕਲਾਮ ਹੈ। ਕੋਈ ਘਰ ਦੇ ਵਿੱਚ ਘਰ ਦੇ ਜੀ ਵਿੰਗੇ ਟੇਢੇ ਰਹਿੰਦੇ ਆ, ਇੱਕ ਦੂਜੇ ਨਾਲ ਬਣਦੀ ਨਹੀਂ ਹੈਗੀ, ਉੱਥੇ ਅਸੀਂ ਇਹ ਕਲਾਮ ਵਰਤ ਸਕਦੇ ਹਾਂ। ਕਿਸ ਚੀਜ਼ 'ਤੇ ਚਲਾਉਣੀ ਹੈ, ਕਿਹਦੇ 'ਤੇ ਚਲਾਉਣੀ ਹੈ, ਕਿਵੇਂ ਚਲਾਉਣੀ ਹੈ, ਉਹ WhatsApp 'ਤੇ ਪੁੱਛ ਸਕਦੇ ਆ। ਸੋ ਬਹੁਤ ਹੀ ਸੋਹਣੀ ਕਲਾਮ ਹੈ। ਠੀਕ ਆ ਜੀ। ਕੀ ਬੋਲ ਨੇ ਕਲਾਮ ਦੇ, ਸਾਰਾ ਸੁਣ ਲਿਆ ਕਰੋ, ਸੁਣ ਕੇ ਫੇਰ ਹੀ ਜਿਹੜਾ ਨਾ ਸਿੱਧਾ ਕੋਈ ਵੀ ਵੀਰ ਮੈਨੂੰ ਫੋਨ ਨਾ ਕਰੇ, ਸਿੱਧਾ WhatsApp 'ਤੇ ਪਹਿਲਾਂ ਰਿਕਾਰਡਿੰਗ ਪਾ ਕੇ ਜਿਹੜੀ ਹੈ ਪੁੱਛ ਲਵੇ, ਰਿਕਾਰਡਿੰਗ 'ਤੇ ਹੀ ਅਸੀਂ ਸਭ ਕੁਛ ਦੱਸ ਦਾਂਗੇ। ਸੋ ਲਾਲ ਬਟਨ ਜ਼ਰੂਰ ਦਬਾਓ, ਸਬਸਕ੍ਰਾਈਬ ਕਰੋ, ਲਾਈਕ ਕਰੋ। ਲਾਲ ਬਟਨ ਮੇਰਾ ਵੀਰ ਜ਼ਰੂਰ ਦਬਾ ਦਿਓ, ਤਾਂ ਜੋ ਹੋ ਸਕਦਾ ਆਉਣ ਵਾਲੀ ਵੀਡੀਓ ਤੁਹਾਡੇ ਬਹੁਤ ਕੰਮ ਦੀ ਹੋਵੇ, ਜ਼ਰੂਰੀ ਹੋਵੇ। ਇਸ ਕਰਕੇ ਆਉਣ ਵਾਲੀ ਵੀਡੀਓ ਹੋ ਸਕਦਾ ਤੁਹਾਡੇ ਕੰਮ ਦੀ ਹੋ ਸਕੇ। ਹਾਂ, ਹੋ ਸਕਦਾ ਤੁਹਾਡੇ ਕੋਲ ਇਹ ਕਲਾਮ ਹੋਵੇ, ਪਰ ਕੀ ਪਤਾ ਆਉਣ ਵਾਲੀ ਤੁਹਾਡੇ ਕੋਲ ਜਿਹੜੀ ਹੈ ਕਲਾਮ ਉਹ ਤੁਹਾਡੇ ਕੰਮ ਦੀ ਹੋਵੇ। ਸੋ ਆਓ ਤੁਹਾਨੂੰ ਕਲਾਮ ਦਈਏ ਮਾਤਾ ਮੋਹਣੀ ਦੀ। ਕੀ ਬੋਲ ਨੇ ਮਾਤਾ ਮੋਹਣੀ ਦੇ ਕਲਾਮ ਦੇ? ਮੋਹਣੀ ਮੋਹਣੀ ਮੈਂ ਕਰਾਂ, ਮੋਹਣੀ ਮੇਰਾ ਨਾਮ। ਜਲ ਮੋਹਾਂ ਥਲ ਮੋਹਾਂ, ਰਾਹ ਜਾਂਦਾ ਰਾਹੀ ਮੋਹਾਂ। ਦਰਬਾਰ ਬੈਠਾ ਰਾਜਾ ਮੋਹਾਂ, ਪਲੰਘ ਬੈਠੀ ਰਾਣੀ ਮੋਹਾਂ, ਤਨੰਜਨ ਬੈਠੀ ਨਾਰ ਮੋਹਾਂ, ਮੋਹਾਂ ਸਗਲ ਸੰਸਾਰ। ਚਲੇ ਮੰਤਰ ਫੁਰੇ ਵਾਚਾ, ਦੇਖਾਂ ਮਾਤਾ ਸ਼ਾਮ ਕੌਰ ਮੋਹਣੀ, ਤੇਰੀ ਕਲਾਮ ਕਾ ਤਮਾਸ਼ਾ। ਇੱਕ ਵਾਰੀ ਫੇਰ ਸੁਣ ਲਓ, ਲਿਖ ਲਓ। ਮੋਹਣੀ ਮੋਹਣੀ ਮੈਂ ਕਰਾਂ, ਮੋਹਣੀ ਮੇਰਾ ਨਾਮ। ਜਲ ਮੋਹਾਂ ਥਲ ਮੋਹਾਂ, ਰਾਹ ਜਾਂਦਾ ਰਾਹੀ ਮੋਹਾਂ। ਦਰਬਾਰ ਬੈਠਾ ਰਾਜਾ ਮੋਹਾਂ, ਪਲੰਘ ਬੈਠੀ ਰਾਣੀ ਮੋਹਾਂ, ਤਰੰਜਨ ਬੈਠੀ ਨਾਰ ਮੋਹਾਂ, ਮੋਹਾਂ ਸਗਲ ਸੰਸਾਰ। ਚਲੇ ਮੰਤਰ ਫੁਰੇ ਵਾਚਾ, ਦੇਖਾਂ ਮਾਤਾ ਸ਼ਾਮ ਕੌਰ ਮੋਹਣੀ, ਤੇਰੀ ਕਲਾਮ ਕਾ ਤਮਾਸ਼ਾ। ਇਹ ਸੀ ਕਲਾਮ ਦੇ ਬੋਲ। ਹੁਣ ਸ਼ੁੱਧ ਕਿਵੇਂ ਕਰਨੀ ਹੈ, ਵਿਧੀ ਕਿਵੇਂ ਹੈ? ਸ਼ਨੀਵਾਰ ਤੋਂ ਸ਼ੁਰੂ ਕਰਨੀ ਹੈ। ਸ਼ਨੀਵਾਰ ਤੋਂ ਸ਼ੁਰੂ ਕਰਕੇ 21 ਦਿਨ ਤੁਸੀਂ ਇਹ ਕਲਾਮ ਕਰਨੀ ਹੈ। ਠੀਕ ਹੈ ਜੀ। 16 ਸ਼ਿੰਗਾਰ, 16 ਸ਼ਿੰਗਾਰ ਮਾਤਾ ਦੇ ਰੱਖਣੇ ਹੈ। ਜੋਤ ਲਾਉਣੀ ਹੈ, ਚਮੇਲੀ ਦੇ ਤੇਲ ਦੀ ਜੋਤ ਲਾ ਲੈਣੀ ਹੈ। 16 ਸ਼ਿੰਗਾਰ, ਸੱਤ ਭਾਂਤੀ ਅਤੇ ਦੋ ਲੱਡੂ, ਤੇ ਲਾਲ ਚੂੜੀਆਂ, ਨਾਰੀਅਲ, ਚੁੰਨੀ, ਲਾਲ ਆਸਣ, ਲਾਲ ਹੀ ਬਸਤਰ ਰੱਖਣੇ ਆ ਪਹਿਨ ਕੇ ਤੇ ਖੁਸ਼ਬੂ ਫੁੱਲ ਰੱਖਣੀ ਆ ਮੇਰਾ ਵੀਰ। ਇਹ ਨਹੀਂ ਹੈਗਾ ਇਹ ਖੁਸ਼ਬੂ ਹੈ ਜਿਹੜੀ ਪੂਰੀ ਦੀ ਪੂਰੀ ਰੱਖਣੀ ਹੈ। ਤੇ ਪੰਜ ਮਾਲਾ ਰੋਜ਼ ਕਰਨੀਆਂ ਨੇ, ਡੇਲੀ ਪੰਜ ਮਾਲਾ ਇਸ ਕਲਾਮ ਦੀਆਂ ਜਾਪ ਕਰਨਾ ਹੈ। ਲਾਲ ਆਸਣ ਰੱਖਣਾ, ਸ਼ਨੀਵਾਰ ਤੋਂ ਸ਼ੁਰੂ ਕਰ ਲੈਣੀ ਆ। ਸੁੱਚਮ ਰੱਖਣੀ ਆ ਸਰੀਰ ਦੀ ਪੂਰੀ, ਵਿਚਾਰ ਸ਼ੁੱਧ ਰੱਖਣੇ, ਗ੍ਰਹਿਸਤੀ ਜੀਵਨ ਸ਼ੁੱਧ ਰੱਖਣਾ। 21 ਦਿਨਾਂ ਬਾਅਦ ਫੇਰ ਜਿਹੜਾ 16 ਸ਼ਿੰਗਾਰ, ਸੱਤ ਭਾਂਤੀ ਮਠਿਆਈ, ਦੋ ਲੱਡੂ, ਉੱਤੇ ਜਿਹੜੇ ਸੰਧੂਰ ਦੇ ਟਿੱਕੇ ਲਾ ਕੇ, ਤੇ ਆਪਣਾ ਹੋ ਗਿਆ ਦੋ ਮਿੱਠੇ ਪਾਨ, ਨਾਰੀਅਲ, ਚੁੰਨੀ। ਸੋ ਇਹ ਜਿਹੜਾ ਸਾਰਾ ਸਮਾਨ ਹੈ, ਤੁਸੀਂ ਜਿਹੜਾ ਇਹ ਕਲਾਮ ਕਰਕੇ ਤੁਸੀਂ ਇਹ ਨਹਿਰ ਦੇ ਕੰਢੇ 'ਤੇ ਰੱਖ ਆਉਣਾ ਜਾਂ ਪਿੱਪਲ ਥੱਲੇ ਜਾਂ ਬੇਰੀ ਥੱਲੇ ਲਾ ਆਉਣਾ। ਸ਼ੁਰੂ ਕਰਨ ਤੋਂ ਪਹਿਲਾਂ ਵੀ ਇਹ ਸਮਾਨ ਜਿਹੜਾ ਹੈ ਹਾਜ਼ਰ ਹੋਣਾ ਚਾਹੀਦਾ, ਜੋਤ ਲਵੇ, ਹੈ ਨਾ। ਸੱਤ ਭਾਂਤੀ ਮਠਿਆਈ ਜਿਹੜੀ ਆ ਹੋਣੀ ਚਾਹੀਦੀ ਹੈ, ਦੋ ਮਿੱਠੇ ਪਾਨ ਤੇ ਪੰਜ ਤਰ੍ਹਾਂ ਦੇ ਫੁੱਲ ਰੱਖ ਲਓ, ਪੰਜ ਤਰ੍ਹਾਂ ਦੇ ਮੇਵੇ ਰੱਖ ਲਓ, ਪੰਜ ਤਰ੍ਹਾਂ ਦਾ ਮੇਵਾ ਤੇ ਪੰਜ ਤਰ੍ਹਾਂ ਦੇ ਫੁੱਲ, ਇਤਰ ਫੁਲੈਲ ਜਿਹੜਾ ਲਾ ਕੇ ਰੱਖਣਾ ਪੂਰਾ। ਚਮੇਲੀ ਦੇ ਤੇਲ ਦੀ ਜੋਤ ਲਾ ਕੇ ਸ਼ੁਰੂ ਕਰਨੀ ਆ। ਆਖਣਾ ਕਿ ਮਾਤਾ ਤੇਰਾ ਮੈਂ ਇਹ ਜਿਹੜੀ ਹੈ ਕਲਾਮ ਦੀ ਸਿੱਧੀ ਲੈਣ ਜਾ ਰਿਹਾ, ਕਿਰਪਾ ਕਰੀਂ ਮੈਨੂੰ ਇਸ ਕਲਾਮ ਦੀ ਸਿੱਧੀ ਦੇਈਂ, ਤਾਕਤ ਦੇਈਂ, ਸ਼ਕਤੀ ਦੇਈਂ, ਦਰਸ਼ਨ ਦੀਦਾਰੇ ਦੇਈਂ, ਮੇਰੇ ਨਾਲ ਬਚਨ ਬਿਲਾਸ ਕਰੀਂ। ਸੋ ਸ਼ਨੀਵਾਰ ਤੋਂ ਸ਼ੁਰੂ ਕਰ ਲੈਣੀ ਹੈ, 21 ਦਿਨਾਂ ਬਾਅਦ ਫਿਰ ਇਹ ਸਾਰਾ ਜਿਹੜਾ ਸਮਾਨ ਹੈ ਨਹਿਰ ਦੇ ਕਿਨਾਰੇ 'ਤੇ ਲਾ ਜਾਣਾ ਹੈ ਜਾਂ ਪਿੱਪਲ ਥੱਲੇ ਲਾ ਜਾਣਾ ਹੈ। ਸਮਾਨ ਇੱਕ ਵਾਰੀ ਫਿਰ ਸੁਣ ਲਓ। ਸੱਤ ਭਾਂਤੀ ਮਠਿਆਈ ਹੈ, 16 ਸ਼ਿੰਗਾਰ ਨੇ, ਨਾਰੀਅਲ ਹੈ, ਚੁੰਨੀ ਹੈ, ਠੀਕ ਆ ਜੀ, ਪੰਜ ਤਰ੍ਹਾਂ ਦੇ ਮੇਵੇ, ਪੰਜ ਤਰ੍ਹਾਂ ਦੇ ਫੁੱਲ ਤੇ ਪੰਜ ਤਰ੍ਹਾਂ ਦਾ ਫਲ। ਸੱਤ ਚੂੜੀਆਂ ਲਾਲ ਰੰਗ ਦੀਆਂ ਲੈਣੀਆਂ ਨੇ, ਲਾਲ ਹੀ ਚੁੰਨੀ ਲੈਣੀ ਆ, ਠੀਕ ਆ ਜੀ। ਇਹ ਸਾਰਾ ਸਮਾਨ ਹੈ ਜਿਹੜਾ ਤੁਸੀਂ ਲਾਸਟ ਵਾਲੇ ਦਿਨ ਨਹਿਰ ਦੇ ਕਿਨਾਰੇ 'ਤੇ ਰੱਖ ਆਉਣਾ ਸ਼ਾਮ ਨੂੰ, ਕਰਨ ਤੋਂ ਬਾਅਦ, ਸੌਰੀ, ਕਰਨ ਤੋਂ ਬਾਅਦ, ਜਾਂ ਤੁਸੀਂ ਪਿੱਪਲ ਥੱਲੇ ਰੱਖ ਸਕਦੇ ਹੋ। ਜਦੋਂ ਤੁਹਾਡੀ ਸਮਾਪਤੀ ਹੋਣੀ, ਉਸੇ ਟਾਈਮ ਬਾਹਰ ਲਾ ਕੇ ਆਉਣਾ ਸਮਾਨ ਇਹ, ਠੀਕ ਆ ਜੀ। ਉਸੇ ਟਾਈਮ ਇਹ ਸਮਾਨ ਜਿਹੜਾ ਤੁਸੀਂ ਬਾਹਰ ਲਾ ਕੇ ਆਉਣਾ ਹੈਗਾ। ਤੇ ਲਾਲ ਆਸਣ ਰੱਖਣਾ, ਲਾਲ ਹੀ ਬਸਤਰ ਰੱਖਣੇ ਨੇ, ਪੂਰਾ ਸੈਂਟ ਜਿਹੜਾ ਪੂਰਾ ਲਾ ਕੇ ਰੱਖਣਾ, ਸਾਰੇ ਪਾਸੇ ਸੈਂਟ ਜਿਹੜਾ ਲਾ ਕੇ ਰੱਖਣਾ, ਦਰਬਾਰ 'ਤੇ, ਗੱਦੀ 'ਤੇ, ਸਭ ਪਾਸੇ ਸੈਂਟ ਲਾ ਕੇ ਰੱਖਣਾ। ਤੇ ਵਧੇਰੀ ਜਾਣਕਾਰੀ ਲਈ ਨੰਬਰ ਥੱਲੇ ਅਸੀਂ ਲਿਖ ਦਾਂਗੇ, ਉਹਦੇ 'ਤੇ ਤੁਸੀਂ ਪੁੱਛ ਗਿੱਛ ਕਰ ਸਕਦੇ ਹੋ। ਸੋ ਸ਼ਨੀਵਾਰ ਤੋਂ ਭਾਈ ਸ਼ੁਰੂ ਕਰਨੀ ਹੈ। ਇਹ ਸੀ ਮਾਤਾ ਮੋਹਣੀ ਦੀ ਕਲਾਮ। ਜੈ ਮਾਲਕਾਂ ਦੀ, ਜੈ ਦਾਤਾ।